ਦੁਨੀਆ ਦੇ ਵੱਡੇ ਨਗਰ ਕੀਰਤਨ ਵਿੱਚੋਂ ਜਾਣੇ ਜਾਂਦੇ ਲੰਡਨ ਦੇ ਸਾਊਥ ਹਾਲ ਨਗਰ ਕੀਰਤਨ ਵਿੱਚ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਦੋਂ ਉੱਥੇ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਹੈ। ਤੇ ਮੇਰੇ ਨਾਲ ਇਹ ਸਾਰੇ ਘਟਨਾਕ੍ਰਮ ਤੇ ਗੱਲਬਾਤ ਕਰਨ ਲਈ ਯੂਕੇ ਤੋਂ ਜੁੜ ਚੁੱਕੇ ਨੇ ਦਲਜੀਤ ਸਿੰਘ ਜੀ। ਦਲਜੀਤ ਸਿੰਘ ਜੀ, ਕੀ ਇਹ ਸਾਰਾ ਘਟਨਾਕ੍ਰਮ, ਕੀ ਇਸ ਦੇ ਪਿੱਛੇ ਦੇ ਕਾਰਨ ਨੇ ਕਿ ਜੋ ਇੰਨਾ ਵੱਡਾ ਨਗਰ ਕੀਰਤਨ ਹੁੰਦਾ ਦੁਨੀਆ ਦਾ, ਜਿੱਥੇ ਹਜ਼ਾਰਾਂ ਲੋਕ ਜੁੜਦੇ ਨੇ, ਉੱਥੇ ਇਸ ਤਰੀਕੇ ਦੀ ਘਟਨਾ ਸਾਹਮਣੇ ਆ ਗਈ ਜੀ?
ਜੀ ਬਿਲਕੁਲ, ਬੀਤੇ ਐਤਵਾਰ ਨੂੰ ਸਾਊਥ ਹਾਲ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਣਾ ਸੀ, ਜੋ ਕਿ ਸ਼ੁਰੂਆਤ ਵੀ ਹੋ ਗਈ, ਪਰ ਉਸ ਤੋਂ ਬਾਅਦ ਹਾਦਸਾ ਇੱਕ ਵਾਪਰ ਜਾਂਦਾ ਹੈ ਕਿ ਰਸਤਿਆਂ ਦੇ ਵਿੱਚ, ਜਿਵੇਂ ਤੁਸੀਂ ਦੇਖਦੇ ਹੋ ਨਾ ਵੀ ਪੰਜਾਬ ਭਾਰਤ ਦੇ ਵਿੱਚ ਵੀ ਰਸਤਿਆਂ ਦੇ ਵਿੱਚ ਆਮ ਲੋਕਾਂ ਨੇ ਸਟਾਲ ਲਾਏ ਹੁੰਦੇ ਨੇ, ਜੋ ਸੇਵਾ ਦੇ ਰੂਪ ਦੇ ਵਿੱਚ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਵਾਲੀ ਜਿਹੜੀ ਸੰਗਤ ਹੁੰਦੀ ਹੈ ਉਹਨਾਂ ਨੂੰ ਵਰਤਾਉਂਦੇ ਆ ਰਸਤਿਆਂ ਦੇ ਵਿੱਚ। ਸੋ ਇਸ ਤਰ੍ਹਾਂ ਦਾ ਹੀ ਇੱਕ ਸਟਾਲ ਜਿਹੜਾ ਹੈਗਾ ਉਹ ਰਸਤੇ 'ਚ ਲੱਗਿਆ ਹੋਇਆ ਸੀ। ਉੱਥੇ ਸਿਲੰਡਰ ਹੁੰਦੇ ਨੇ, ਭੱਠੀਆਂ ਹੁੰਦੀਆਂ, ਤੁਹਾਨੂੰ ਪਤਾ ਹੈ ਕਿ ਜਦੋਂ ਖਾਣਾ ਲੰਗਰ ਬਣਾਉਣਾ ਹੁੰਦਾ ਤਾਂ ਇਹਦੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਸੋ ਉੱਥੇ ਸਿਲੰਡਰ ਨੂੰ ਅੱਗ ਲੱਗ ਗਈ ਹੈ ਨਾ। ਉਸ ਤੋਂ ਬਾਅਦ ਕੀ ਹੁੰਦਾ ਵੀ ਇੱਕ ਧਮਾਕਾ ਹੁੰਦਾ। ਧਮਾਕਾ ਹੋਣ ਤੋਂ ਬਾਅਦ ਚਾਰ ਸੇਵਾਦਾਰ ਜਿਹੜੇ ਨੇ ਉਹਦੇ ਵਿੱਚ ਜ਼ਖਮੀ ਹੋ ਜਾਂਦੇ ਆ। ਐਂਬੂਲੈਂਸ ਆਉਂਦੀ ਹੈ, ਫਾਇਰ ਬ੍ਰਿਗੇਡ ਆਉਂਦੀ ਹੈ, ਅੱਗ ਦੇ ਉੱਤੇ ਕਾਬੂ ਪਾ ਲਿਆ ਜਾਂਦਾ ਤੇ ਨਗਰ ਕੀਰਤਨ ਜਿਹੜਾ ਹਜੇ ਤੁਰਨ ਨੂੰ ਤਿਆਰ ਬੈਠਾ ਸੀ, ਮਤਲਬ ਆਪਾਂ ਕਹੀਏ ਵੀ ਤਿਆਰੀਆਂ ਹੋ ਰਹੀਆਂ ਸੀ, ਸੰਗਤ ਇਕੱਠੀ ਹੋ ਚੁੱਕੀ ਸੀ, ਉਸ ਰਸਤੇ ਦੇ ਵਿੱਚੋਂ ਨਗਰ ਕੀਰਤਨ ਲੰਘਣਾ ਸੀ। ਫਿਰ ਜਦੋਂ ਪ੍ਰਬੰਧਕਾਂ ਤੱਕ ਇਹ ਗੱਲ ਪਹੁੰਚਦੀ ਹੈ ਤੇ ਨਗਰ ਕੀਰਤਨ ਨੂੰ ਵਿਰਾਮ ਦੇ ਦਿੱਤਾ ਜਾਂਦਾ ਹੈ ਕਿ ਇੱਕ ਵੱਡਾ ਹਾਦਸਾ ਵਾਪਰਿਆ, ਇਸ ਕਰਕੇ ਨਗਰ ਕੀਰਤਨ ਕੈਂਸਲ ਕੀਤਾ ਜਾਂਦਾ, ਯਾਨੀ ਕਿ ਰੱਦ ਕਰ ਦਿੱਤਾ ਜਾਂਦਾ। ਸੋ ਉੱਥੋਂ ਹੀ ਘੁਮਾ ਕੇ ਸੰਗਤ ਵਾਪਸ ਗੁਰਦੁਆਰੇ ਪਹੁੰਚਦੀ ਹੈ ਤੇ ਜਿਸ ਤੋਂ ਬਾਅਦ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਅਰਦਾਸ ਦੇ ਨਾਲ ਹੋ ਜਾਂਦੀ ਹੈ। ਹੁਣ ਬਹੁਤ ਸਾਰੇ ਲੋਕ ਜਿਹੜੇ ਨੇ ਨਾ, ਉਹ ਕਈ ਵਾਰ ਕੀ ਕਰਦੇ ਨੇ, ਜਿਹੜੇ ਕ੍ਰਿਟੀਸਾਈਜ਼ ਕਰਨਾ ਸ਼ੁਰੂ ਕਰ ਦਿੰਦੇ ਆ ਇਹ ਇਹਨਾਂ ਹਾਦਸਿਆਂ ਨੂੰ। ਉਹ ਕਹਿੰਦੇ ਵੀ ਲਓ ਜੀ, ਸਿੱਖਾਂ ਨੂੰ ਤਾਂ ਪਤਾ ਹੀ ਨਹੀਂ ਨਗਰ ਕੀਰਤਨ ਕਿਵੇਂ ਕੱਢਣੇ ਆ, ਇਹਨਾਂ ਨੂੰ ਤਾਂ ਸੇਫਟੀ ਦਾ ਨਹੀਂ ਪਤਾ। ਤੇ ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ ਵੀ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੇ ਵੀ ਇਹ ਨਗਰ ਕੀਰਤਨ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਨਿਕਲ ਰਹੇ ਆ। ਈਵਨ ਆਪਾਂ ਕਹੀਏ ਵੀ ਉੱਨੀ ਸੌ ਅੱਸੀ ਜਾਂ ਪਝੱਤਰ ਦੀ ਗੱਲ ਕਰ ਲਈਏ, ਉਸ ਵੇਲੇ ਤੋਂ ਲੈ ਕੇ ਵਿਦੇਸ਼ਾਂ ਦੇ ਵਿੱਚ ਵੱਡੇ ਨਗਰ ਕੀਰਤਨ ਨਿਕਲ ਰਹੇ ਆ, ਜਿਹਦੇ ਵਿੱਚ ਸਾਊਥ ਹਾਲ ਦਾ ਜਿਹੜਾ ਨਗਰ ਕੀਰਤਨ ਹੈਗਾ ਬੜਾ ਵਿਸ਼ਾਲ ਰੂਪ ਦੇ ਵਿੱਚ ਕੱਢਿਆ ਜਾਂਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਹੁੰਦੀ ਹੈ। ਆਪਾਂ ਇਹ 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 ਮੰਨ ਕੇ ਚੱਲੀਏ ਵੀ ਹਜ਼ਾਰਾਂ ਲੋਕ ਉਹ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਨੇ। ਕੀ ਗੋਰਾ ਕੀ ਕਾਲਾ, ਹੋਰ ਕਮਿਊਨਿਟੀਆਂ ਦੇ ਲੋਕ ਇੱਥੋਂ ਆ ਕੇ ਲੰਗਰ ਛਕਦੇ ਨੇ। ਇਹਦੀ ਸਪੈਸ਼ਲ ਦੁਨੀਆ ਭਰ ਦੇ ਵੱਡੇ ਨਿਊਜ਼ ਚੈਨਲ ਆ ਕੇ ਕਵਰੇਜ ਕਰਦੇ ਨੇ। ਬੜੇ ਫੋਟੋਗ੍ਰਾਫਰ ਹੁੰਦੇ ਨੇ, ਪ੍ਰੋਫੈਸ਼ਨਲ ਫੋਟੋਗ੍ਰਾਫਰ, ਜਿਨ੍ਹਾਂ ਨੇ ਬਾਅਦ ਵਿੱਚ ਫਿਰ ਮੈਗਜ਼ੀਨਸ ਵਾਸਤੇ ਫੋਟੋਆਂ ਖਿੱਚਣੀਆਂ ਹੁੰਦੀਆਂ। ਸੋ ਇੱਕ ਪ੍ਰਚਾਰ ਦੇ ਰੂਪ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਹੈਗਾ ਉਹ ਕੱਢਿਆ ਜਾਂਦਾ, ਦੁਨੀਆ ਵੇਖਦੀ ਹੈ ਦੁਨੀਆ। ਸੋ ਇਸ ਨਗਰ ਕੀਰਤਨ ਨੂੰ ਰੱਦ ਹੋਣਾ ਜਿਹੜਾ ਇਹ ਮੰਦਭਾਗਾ ਹੈਗਾ। ਪਰ ਜਿਹੜੀਆਂ ਕੁਦਰਤੀ ਘਟਨਾਵਾਂ ਹੋ ਜਾਂਦੀਆਂ ਜਾਂ ਫਿਰ ਕਿਸੇ ਦੀ ਅਣਗਹਿਲੀ ਕਰਕੇ ਘਟਨਾਵਾਂ ਹੋ ਜਾਂਦੀਆਂ, ਉਹਦੇ ਕਰਕੇ ਫਿਰ ਇਹ ਨਹੀਂ ਦੋਸ਼ ਦੇਣਾ ਚਾਹੀਦਾ, ਲਓ ਜੀ ਪ੍ਰਬੰਧਕਾਂ ਨੂੰ ਨਹੀਂ ਸੀ ਪਤਾ, ਪ੍ਰਬੰਧਕ ਐ ਨਹੀਂ ਕਰ ਸਕੇ, ਉਹ ਨਹੀਂ ਕਰ ਸਕੇ। ਸੋ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ ਵੀ ਚੁਰਾਸੀ ਤੋਂ ਲੈ ਕੇ ਇਹ ਨਗਰ ਕੀਰਤਨ ਨਿਕਲ ਰਹੇ ਨੇ। ਸੋ ਇਹ ਕੁਦਰਤੀ ਹੁੰਦਾ ਹੈ, ਸੁਭਾਵਿਕ ਹੁੰਦਾ ਵੀ ਕਿਤੇ ਨਾ ਕਿਤੇ ਕਈ ਵਾਰ ਹਾਦਸਾ ਜਿਹੜਾ ਹੈਗਾ ਉਹ ਵਾਪਰ ਹੀ ਜਾਂਦਾ। ਹੁਣ ਸੜਕਾਂ ਦੇ ਉੱਤੇ ਇੰਨੇ ਐਕਸੀਡੈਂਟ ਹੁੰਦੇ ਆ, ਉਹਦੇ ਵਿੱਚ ਕਿਹਦਾ ਕਸੂਰ ਹੈ?
ਸੋ ਇਹਨੂੰ ਇਸ ਤਰੀਕੇ ਨਾਲ ਨਹੀਂ ਲੈਣਾ ਚਾਹੀਦਾ। ਇਹ ਇਹ ਗਲਤ ਇਸ ਕਰਕੇ ਹੋਇਆ ਵੀ ਨਗਰ ਕੀਰਤਨ ਸੰਪੂਰਨ ਨਹੀਂ ਹੋ ਸਕਿਆ, ਆਪਾਂ ਇਹ ਗੱਲ ਮੰਨ ਕੇ ਚੱਲੀਏ, ਪਰ ਇਹਦੇ ਵਿੱਚ ਨਾ ਕਿਸੇ ਪ੍ਰਬੰਧਕ ਦਾ ਕਸੂਰ ਹੈਗਾ, ਨਾ ਕਿਸੇ ਹੋਰ ਦਾ ਕਸੂਰ ਹੈਗਾ। ਭਈ ਉੱਥੇ ਕਈ ਵਾਰ ਕੀ ਹੁੰਦਾ, ਕੋਈ ਅਣਗਹਿਲੀ ਕਿਸੇ ਸਟਾਲ ਲਾਉਣ ਵਾਲੇ ਵੱਲੋਂ ਹੋ ਗਈ, ਜੋ ਕਿ ਪ੍ਰਬੰਧਕਾਂ ਦੇ ਵਿੱਚੋਂ ਨਹੀਂ ਆਉਂਦੇ। ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਨਾ ਕਿ ਬਹੁਤ ਸਾਰੇ ਲੋਕ ਸੇਵਾ ਦੇ ਰੂਪ ਦੇ ਵਿੱਚ ਆਪਣੇ ਆਪਣੇ ਸਟਾਲ ਲਾ ਲੈਂਦੇ ਆ ਕਿ ਅਸੀਂ ਸੇਵਾ ਕਰਨੀ ਹੈ ਜੀ। ਸੋ ਉੱਥੇ ਕਿਤੇ ਇਹ ਸਿਲੰਡਰ ਜਿਹੜਾ ਹੈਗਾ ਉਹਨੂੰ ਅੱਗ ਪੈ ਜਾਂਦੀ ਹੈ, ਅੱਗ ਤੋਂ ਬਾਅਦ ਧਮਾਕਾ ਹੁੰਦਾ, ਸੰਗਤ ਇੱਧਰ ਉੱਧਰ ਹੋ ਜਾਂਦੀ ਹੈ ਤੇ ਫਿਰ ਮਤਲਬ ਕਿ ਇੱਕ ਵਧੀਆ ਸੋਚ, ਵਧੀਆ ਇੱਕ ਡਿਸੀਜਨ ਜਿਹੜਾ ਹੈਗਾ ਉਹ ਪ੍ਰਬੰਧਕਾਂ ਵੱਲੋਂ ਲਿਆ ਗਿਆ ਕਿ ਨਹੀਂ, ਹੁਣ ਇਹਦੀ ਮਤਲਬ ਕਿ ਐਡਾ ਵੱਡਾ ਜਿਹੜਾ ਕੰਮ ਹੋ ਗਿਆ, ਚਾਰ ਬੰਦੇ ਜ਼ਖਮੀ ਹੋ ਗਏ, ਤੇ ਸਾਨੂੰ ਇਹਨੂੰ ਰੋਕ ਦੇਣਾ ਚਾਹੀਦਾ, ਜੋ ਕਿ ਚੰਗੀ ਗੱਲ ਹੁੰਦੀ ਹੈ। ਇਹਦੇ ਵਿੱਚ ਨੁਕਸਾਨ ਤੁਸੀਂ ਦੇਖੋ, ਇਹ ਜਿਹੜਾ ਨਗਰ ਕੀਰਤਨ ਹੈਗਾ ਨਾ, ਭਾਵੇਂ ਲੰਡਨ ਦੀਆਂ ਸੜਕਾਂ ਦੇ ਉੱਤੇ ਨਿਕਲਦਾ, ਇਹ ਕੋਈ ਐ ਨਹੀਂ ਹੁੰਦਾ ਭਈ ਤੁਸੀਂ ਸੰਗਤ ਇਕੱਠੀ ਕੀਤੀ ਹੈ ਤੇ ਤੁਰ ਪਏ ਹੋ। ਇਹਦਾ ਪੇ ਕਰਨਾ ਪੈਂਦਾ ਤੁਹਾਨੂੰ ਕੱਲੇ ਕੱਲੇ ਰੋਡ ਦਾ, ਕੱਲੀ ਕੱਲੀ ਸਟਰੀਟ ਦਾ। ਉਹਨਾਂ ਦੇ ਨਾਲ ਐਂਬੂਲੈਂਸਸ ਹੁੰਦੀਆਂ ਨੇ, ਪੁਲਿਸ ਦੀਆਂ ਗੱਡੀਆਂ ਹੁੰਦੀਆਂ, ਸੇਫਟੀ, ਉਸ ਤੋਂ ਬਾਅਦ ਤੁਹਾਡੇ ਜਿਹੜੇ ਅੰਡਰ ਕਵਰ ਪੁਲਿਸ ਅਫਸਰ ਹੁੰਦੇ ਨੇ ਬਹੁਤ ਸਾਰੇ ਜਿਹੜਾ ਹੈਗਾ, ਉਸ ਤੋਂ ਬਾਅਦ ਕੌਂਸਲ ਇਨਵੋਲਵ ਹੁੰਦੀ ਹੈ ਇਹਦੇ ਵਿੱਚ। ਸੋ ਇਹਦਾ ਖਰਚਾ ਹੁੰਦਾ। ਆਮ ਜੋ ਮੈਂ ਸੁਣਿਆ ਬਰਮਿੰਘਮ ਦੇ ਵਿੱਚ ਜਿਹੜੇ ਹੁੰਦੇ ਨੇ, ਉਹਦਾ ਇੱਕ ਇੱਕ ਲੱਖ ਪਾਉਂਡ ਖਰਚਾ ਹੁੰਦਾ। ਜਿੰਨੀ ਦੇਰ ਤੁਸੀਂ ਟ੍ਰੈਫਿਕ ਰੋਕ ਕੇ ਆਪਣਾ ਨਗਰ ਕੀਰਤਨ ਕੱਢਣਾ ਨਾ, ਬਰਮਿੰਘਮ ਦੇ ਵਿੱਚ ਇੱਕ ਲੱਖ ਪਾਉਂਡ ਦੇ ਕਰੀਬ ਜਿਹੜਾ ਖਰਚਾ ਹੁੰਦਾ। ਸੋ ਲੰਡਨ ਦੇ ਵਿੱਚ ਮੈਨੂੰ ਲੱਗਦਾ ਉਹ ਵੀ ਦੁੱਗਣਾ ਹੋਏਗਾ। ਸੋ ਪ੍ਰਬੰਧਕਾਂ ਵੱਲੋਂ ਐਡੀ ਐਡੀ ਵੱਡੀ ਰਕਮ ਜਿਹੜੀ ਨਗਰ ਕੀਰਤਨ ਕੱਢਣ ਵਾਸਤੇ ਜਿਹੜੀ ਉਹ ਪੇ ਕੀਤੀ ਜਾਂਦੀ ਕੌਂਸਲ ਨੂੰ ਜਾਂ ਹੋਰ ਮਹਿਕਮਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਤੁਹਾਡੀ ਸੇਫਟੀ ਸਿਕਿਉਰਿਟੀ ਦਾ ਪ੍ਰਬੰਧ ਕਰਨਾ ਹੁੰਦਾ। ਸੋ ਐਂਬੂਲੈਂਸਾਂ ਸਾਰਾ ਕੁਝ ਉਹ ਨਾਲ ਚੱਲਦਾ ਹੁੰਦਾ। ਫਿਰ ਐਡਾ ਵੱਡਾ ਮਤਲਬ ਕਿ ਤਾਮਝਾਮ ਕਰਕੇ ਇਹ ਨੁਕਸਾਨ ਜਿਹੜਾ ਹੈਗਾ ਹੋਇਆ, ਜੋ ਮੰਦਭਾਗਾ ਹੈਗਾ। ਸੋ ਇਹ ਫਿਊਚਰ ਦੇ ਵਿੱਚ ਨਾ ਹੋਵੇ, ਇਸ ਗੱਲ ਦੀ ਅਸੀਂ ਕਾਮਨਾ ਵੀ ਕਰਦੇ ਹਾਂ। ਪਰ ਇਹਨੂੰ ਇਸ ਤਰ੍ਹਾਂ ਮੈਂ ਫਿਰ ਉਹੀ ਗੱਲ ਕਹਿਣਾ ਵੀ ਇਹਨੂੰ ਇਸ ਤਰ੍ਹਾਂ ਨਾ ਲਓ ਵੀ ਲਓ ਜੀ ਇਹਨਾਂ ਕੋਲੋਂ ਪ੍ਰਬੰਧ ਨਹੀਂ ਕੀਤੇ ਗਏ। ਪ੍ਰਬੰਧ ਬਹੁਤ ਸੋਹਣੇ ਹੁੰਦੇ ਨੇ, ਬਹੁਤ ਵਧੀਆ, ਆਪਾਂ ਕਹੀਏ ਵੀ ਫਾਈਵ ਸਟਾਰ ਜਿਹੜੇ ਨੇ ਉਹ ਲੰਗਰ ਲੱਗਦੇ ਨੇ ਰਸਤਿਆਂ ਦੇ ਵਿੱਚ, ਆਪਾਂ ਇਹ ਵੀ ਦੇਖੀਏ ਤੇ ਪ੍ਰਬੰਧ ਦੀ ਜਿਹੜੀ ਕੋਈ ਕਮੀ ਨਹੀਂ ਹੁੰਦੀ ਹੈਗੀ। ਸੋ ਆਹ ਘਟਨਾ ਜਿਹੜੀ ਵਾਪਰੀ ਉਹ ਮੰਦਭਾਗੀ ਹੈਗੀ ਹੈ, ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ ਇਸ ਲਈ ਆਪਾਂ ਅਰਦਾਸ ਵੀ ਕਰਦੇ ਹਾਂ ਜੀ।
ਜੀ ਦਲਜੀਤ ਸਿੰਘ, ਧੰਨਵਾਦ ਸਵਾਲ ਕਰਦੇ ਹਾਂ, ਸਾਨੂੰ ਜੁੜਦੇ ਹੋ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਦੇ ਹੋ। ਤੇ Pride Punjab T V U K U K base channel ਹੈ, ਜੋ ਕਿ ਯੂਕੇ ਦੀ ਹਰ ਛੋਟੀ ਵੱਡੀ ਖਬਰ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਤੇ ਯੂਕੇ ਦੀ ਸਾਰੀ ਹੀ ਸੰਗਤ ਨੂੰ ਅਸੀਂ ਬੇਨਤੀ ਕਰਾਂਗੇ ਕਿ ਯੂਕੇ ਦੀ ਹਰ ਛੋਟੀ ਵੱਡੀ ਖਬਰ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ। ਧੰਨਵਾਦ।